ਇੱਕ ਔਰਤ ਘਰ ਨੂੰ ਕਿਵੇਂ ਜੋੜ ਸਕਦੀ ਹੈ? ਮੱਧ ਪ੍ਰਦੇਸ਼ ਦੇ ਜਬਲਪੁਰ 'ਚ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਗਰੀਬ ਪਰਿਵਾਰ ਦੀ ਕੁੜੀ ਦਾ ਜਨਮ ਹੋਇਆ ਸੀ, ਜਿਸ ਦਾ ਨਾਮ ਪ੍ਰਗਤੀ ਰੱਖਿਆ ਗਿਆ। ਪ੍ਰਗਤੀ ਦੇ ਜਨਮ ਦੇ ਸਮੇਂ ਉਸ ਦੇ ਮਾਂ-ਪਿਓ ਬੜੇ ਖੁਸ਼ ਹੋਏ, ਪਰ ਮਨ ਹੀ ਮਨ ਨਿਰਾਸ਼ ਵੀ ਸਨ, ਕਿਉਂਕਿ ਉਹ ਇੱਕ ਪੁੱਤ ਚਾਹੁੰਦੇ ਸੀ। ਉਹਨਾਂ ਦੀ ਸੋਚ ਸੀ ਕਿ ਪੁੱਤ ਘਰ ਦਾ ਸਹਾਰਾ ਬਣੇਗਾ ਤੇ ਬੁਢਾਪੇ 'ਚ ਉਹਨਾਂ ਦਾ ਖਿਆਲ ਰੱਖੇਗਾ। ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਪ੍ਰਗਤੀ ਨੇ ਬਚਪਨ ਤੋਂ ਹੀ ਇਹ ਸਾਬਤ ਕਰ ਦਿੱਤਾ ਕਿ ਉਹ ਕਿਸੇ ਪੁੱਤ ਤੋਂ ਘੱਟ ਨਹੀਂ ਹੈ। ਪ੍ਰਗਤੀ ਦਾ ਪਿਤਾ ਦੀਨਾਨਾਥ ਮਜ਼ਦੂਰੀ ਕਰਦਾ ਸੀ ਤੇ ਮਾਂ ਕਮਲਾ ਫੁੱਲਾਂ ਦੀ ਮਾਲਾ ਵੇਚ ਕੇ ਪਰਿਵਾਰ ਦਾ ਗੁਜ਼ਾਰਾ ਕਰਦੀ ਸੀ। ਉਹਨਾਂ ਦੀ ਆਰਥਿਕ ਹਾਲਤ ਬਹੁਤ ਖਰਾਬ ਸੀ, ਪਰ ਇਸ ਦੇ ਬਾਵਜੂਦ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇਣ 'ਚ ਉਹਨਾਂ ਨੇ ਕੋਈ ਕਸਰ ਨਾ ਛੱਡੀ। ਪ੍ਰਗਤੀ ਵੀ ਆਪਣੇ ਮਾਪਿਓ ਦਾ ਸਭ ਤੋਂ ਵੱਡਾ ਸਹਾਰਾ ਸੀ। ਉਹ ਨਾ ਸਿਰਫ ਪੜ੍ਹਾਈ 'ਚ ਅੱਗੇ ਰਹਿੰਦੀ ਸੀ, ਬਲਕਿ ਘਰ ਦੇ ਕੰਮਾਂ 'ਚ ਵੀ ਆਪਣੇ ਮਾਪਿਓ ਦੀ ਹਰ ਮਦਦ ਕਰਦੀ। ਪ੍ਰਗਤੀ ਬਚਪਨ ਤੋਂ ਹੀ ਹੁਸ਼ਿਆਰ ਤੇ ਮਿਹਨਤੀ ਕੁੜੀ ਸੀ। ਉਹ ਆਪਣੀ ਪੜ੍ਹਾਈ ਦੇ ਪ੍ਰਤੀ ਇੰਨੀ ਸਮਰਪਿਤ ਸੀ ਕਿ ਉਸ ਦੀ ਅਧਿਆਪਿਕਾ ਵੀ ਉਸ ਦੀ ਤਾਰੀਫ ਕੀਤੇ ਬਿਨਾਂ ਨਹੀਂ ਰਹਿੰਦੀ ਸੀ। ਉਹ ਹਮੇਸ਼ਾ ਸੋਚਦੀ ਸੀ ਕਿ ਵੱਡੀ ਹੋ ਕੇ ਇਹ ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰੇਗੀ ਤੇ ਉਹਨਾਂ ਨੂੰ ਗਰੀਬੀ ਤੋਂ ਬਾਹਰ ਕੱਢ ਲਵੇਗੀ। ਦੋਸਤੋ, ਪ੍ਰਗਤੀ ਦਾ ਸੁਪਨਾ ਸੀ ਕਿ ਉਹ ਆਪਣੀ ਮਿਹਨਤ ਨਾਲ ਇੱਕ ਦਿਨ ਕੁਝ ਵੱਡਾ ਕਰੇ ਤੇ ਆਪਣੇ ਮਾਪਿਓ ਨੂੰ ਮਾਣ ਮਹਿਸੂਸ ਕਰਾਵੇ। ਪਰ ਉਸ ਦੀ ਇਸ ਸੋਚ ਦੇ ਵਿੱਚ ਇੱਕ ਵੱਡੀ ਚੁਣੌਤੀ ਸੀ, ਸਮਾਜ ਦੀ ਸੋਚ ਤੇ ਪਰੰਪਰਾਵਾਂ। ਪਿੰਡ ਦੇ ਲੋਕਾਂ ਦਾ ਮੰਨਣਾ ਸੀ ਕਿ ਕੁੜੀਆਂ ਨੂੰ ਜ਼ਿਆਦਾ ਪੜ੍ਹਾਉਣ ਲਿਖਾਉਣ ਦਾ ਕੋਈ ਮਤਲਬ ਨਹੀਂ ਹੈ। ਪ੍ਰਗਤੀ ਦੇ ਮਾਪਿਓ ਵੀ ਸਮਾਜ ਦੇ ਦਬਾਅ 'ਚ ਆ ਕੇ ਸੋਚਣ ਲੱਗੇ ਕਿ ਉਸ ਨੂੰ ਜ਼ਿਆਦਾ ਪੜ੍ਹਾਉਣ ਤੋਂ ਚੰਗਾ ਹੈ ਕਿ ਉਸ ਦਾ ਜਲਦੀ ਵਿਆਹ ਕਰ ਦਿੱਤਾ ਜਾਵੇ। ਪ੍ਰਗਤੀ ਨੇ ਜਦ ਦਸਵੀਂ ਦੀ ਪ੍ਰੀਖਿਆ ਦਿੱਤੀ ਤਾਂ ਪੂਰੇ ਪਿੰਡ 'ਚ ਉਸ ਦੀ ਮਿਹਨਤ ਦੀ ਚਰਚਾ ਹੋਈ। ਉਸਨੇ ਬਹੁਤ ਚੰਗੇ ਨੰਬਰ ਲਿਆ ਕੇ ਆਪਣੇ ਮਾਪਿਓ ਦਾ ਸਿਰ ਉੱਚਾ ਕਰ ਦਿੱਤਾ। ਉਸ ਦੀ ਸਫਲਤਾ ਨੇ ਉਸਦੇ ਮਾਪਿਓ ਨੂੰ ਇੱਕ ਨਵੀਂ ਉਮੀਦ ਦਿੱਤੀ। ਜਦ ਪ੍ਰਗਤੀ ਨੇ ਬਾਰ੍ਹਵੀਂ ਪਾਸ ਕੀਤੀ ਤਾਂ ਉਸਦੇ ਮਾਪਿਓ ਦੀਨਾਨਾਥ ਤੇ ਕਮਲਾ ਨੂੰ ਇਹ ਮਹਿਸੂਸ ਹੋਇਆ ਕਿ ਉਹਨਾਂ ਦੀ ਧੀ ਹੁਣ ਵੱਡੀ ਹੋ ਗਈ ਹੈ। ਪਿੰਡ ਦੇ ਮਾਹੌਲ ਤੇ ਆਪਣੀ ਆਰਥਿਕ ਸਥਿਤੀ ਨੂੰ ਦੇਖ ਕੇ ਉਹਨਾਂ ਨੇ ਸੋਚਿਆ ਕਿ ਹੁਣ ਉਸ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਇੱਕ ਦਿਨ ਉਹਨਾਂ ਨੇ ਪ੍ਰਗਤੀ ਨਾਲ ਇਸ ਬਾਰੇ ਗੱਲ ਕੀਤੀ। ਪ੍ਰਗਤੀ ਦੇ ਮਾਪਿਓ ਨੇ ਕਿਹਾ, ਪੁੱਤ, ਹੁਣ ਤੇਰਾ ਵਿਆਹ ਦਾ ਸਮਾਂ ਆ ਗਿਆ ਹੈ। ਅਸੀਂ ਚਾਹੁੰਦੇ ਹਾਂ ਕਿ ਤੇਰੇ ਲਈ ਇੱਕ ਚੰਗਾ ਜਿਹਾ ਜੀਵਨ ਸਾਥੀ ਲੱਭ ਕੇ ਤੇਰਾ ਵਿਆਹ ਕਰ ਦਿੱਤਾ ਜਾਵੇ।
ਇਹ ਸੁਣ ਕੇ ਪ੍ਰਗਤੀ ਉਦਾਸ ਹੋ ਗਈ। ਉਸਨੇ ਮਾਂ-ਪਿਓ ਨੂੰ ਕਿਹਾ, ਪਿਤਾ ਜੀ, ਮੈਂ ਹਾਲੇ ਵਿਆਹ ਨਹੀਂ ਕਰਨਾ ਚਾਹੁੰਦੀ। ਮੈਨੂੰ ਪੜ੍ਹਾਈ ਕਰਨ ਦਿਓ। ਮੈਂ ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦੀ ਹਾਂ। ਮੈਂ ਤੁਹਾਡੇ ਦੋਨਾਂ ਲਈ ਕੁਝ ਵੱਡਾ ਕਰਨਾ ਚਾਹੁੰਦੀ ਹਾਂ। ਮਾਂ-ਪਿਓ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ, ਪੁੱਤ, ਅਸੀਂ ਤੇਰੇ ਪਾਲਣ ਪੋਸ਼ਣ ਵਿੱਚ ਕੋਈ ਕਮੀ ਨਹੀਂ ਛੱਡੀ। ਤੂੰ ਵੀ ਸਾਨੂੰ ਹਮੇਸ਼ਾ ਮਾਣ ਮਹਿਸੂਸ ਕਰਵਾਇਆ ਹੈ। ਪਰ ਅਸੀਂ ਗਰੀਬ ਲੋਕ ਹਾਂ ਤੇ ਜੇਕਰ ਤੇਰਾ ਵਿਆਹ ਸਮੇਂ ਤੇ ਨਾ ਹੋਇਆ ਤਾਂ ਸਮਾਜ ਦੇ ਤਾਨੇ ਸੁਣਨੇ ਪੈਣਗੇ। ਸਾਨੂੰ ਡਰ ਹੈ ਕਿ ਤੇਰਾ ਰਿਸ਼ਤਾ ਮਿਲਣਾ ਮੁਸ਼ਕਲ ਹੋ ਜਾਵੇਗਾ। ਪ੍ਰਗਤੀ ਆਪਣੇ ਮਾਂ-ਪਿਓ ਦੀ ਮਜਬੂਰੀ ਸਮਝ ਗਈ। ਉਹ ਉਹਨਾਂ ਨੂੰ ਉਦਾਸ ਨਹੀਂ ਦੇਖ ਸਕਦੀ ਸੀ। ਉਸਨੇ ਮਨ ਹੀ ਮਨ ਆਪਣੇ ਸੁਪਨਿਆਂ ਨੂੰ ਕੁਰਬਾਨ ਕਰਕੇ ਉਹਨਾਂ ਦੀ ਗੱਲ ਮੰਨ ਲਈ। ਉਸਨੇ ਉਹਨਾਂ ਨੂੰ ਗਲੇ ਲਗਾਉਂਦੇ ਹੋਏ ਕਿਹਾ, ਤੁਹਾਡੀ ਖੁਸ਼ੀ 'ਚ ਹੀ ਮੇਰੀ ਖੁਸ਼ੀ ਹੈ। ਮੈਂ ਤੁਹਾਡੀ ਗੱਲ ਮੰਨਦੀ ਹਾਂ। ਕੁਝ ਸਮਾਂ ਬਾਅਦ ਨੇੜੇ ਦੇ ਇੱਕ ਪਿੰਡ ਤੋਂ ਵੱਡੇ ਜਿਮੀਦਾਰ ਦੇ ਵੱਡੇ ਮੁੰਡੇ ਰਾਘਵ ਦਾ ਰਿਸ਼ਤਾ ਪ੍ਰਗਤੀ ਲਈ ਆਇਆ। ਰਾਘਵ ਇੱਕ ਸਰਕਾਰੀ ਦਫ਼ਤਰ ਵਿੱਚ ਕੰਮ ਕਰਦਾ ਸੀ ਤੇ ਪਰਿਵਾਰ ਕਾਫੀ ਖੁਸ਼ਹਾਲ ਸੀ। ਜਦ ਪ੍ਰਗਤੀ ਤੇ ਰਾਘਵ ਪਹਿਲੀ ਵਾਰ ਮਿਲੇ ਤਾਂ ਦੋਨਾਂ ਨੇ ਇੱਕ ਦੂਜੇ ਨੂੰ ਪਸੰਦ ਕਰ ਲਿਆ। ਪਰਿਵਾਰ ਨੇ ਵਿਆਹ ਦੀ ਤਰੀਕ ਤੈਅ ਕਰ ਦਿੱਤੀ। ਪ੍ਰਗਤੀ ਦਾ ਵਿਆਹ ਰਾਘਵ ਨਾਲ ਧੂਮ-ਧਾਮ ਨਾਲ ਹੋਇਆ। ਸ਼ੁਰੂਆਤ 'ਚ ਦੋਨਾਂ ਦੀ ਜ਼ਿੰਦਗੀ ਬਹੁਤ ਚੰਗੀ ਚੱਲ ਰਹੀ ਸੀ। ਦੋਨੋਂ ਇੱਕ ਦੂਜੇ ਨੂੰ ਬੇਹੱਦ ਪਿਆਰ ਕਰਦੇ ਸੀ ਤੇ ਇੱਕ ਦੂਜੇ ਦੀਆਂ ਭਾਵਨਾਵਾਂ ਨੂੰ ਸਮਝਦੇ ਸੀ। ਪਰ ਸਮੱਸਿਆ ਉੱਥੋਂ ਸ਼ੁਰੂ ਹੋਈ ਜਦ ਰਾਘਵ ਦੇ ਮਾਂ-ਪਿਓ ਪ੍ਰਗਤੀ ਨੂੰ ਤਾਨੇ ਮਾਰਨ ਲੱਗੇ। ਰਾਘਵ ਦੇ ਮਾਂ-ਪਿਓ, ਜੋ ਜ਼ਮੀਂਦਾਰ ਪਰਿਵਾਰ ਤੋਂ ਸੀ, ਹਮੇਸ਼ਾ ਪ੍ਰਗਤੀ ਵਿੱਚ ਕਮੀਆਂ ਲੱਭਦੇ ਰਹਿੰਦੇ। ਕਦੇ ਉਸਦੇ ਘਰੋਂ ਆਈਆਂ ਚੀਜ਼ਾਂ ਨੂੰ ਲੈ ਕੇ ਤਾਨੇ ਮਾਰਦੇ ਤੇ ਕਦੇ ਉਸਦੇ ਮਾਂ-ਪਿਓ ਦੀ ਗਰੀਬੀ ਦਾ ਮਜ਼ਾਕ ਉਡਾਉਂਦੇ। ਪ੍ਰਗਤੀ ਹਰ ਵਾਰ ਸਭ ਸੁਣ ਕੇ ਚੁੱਪ ਰਹਿ ਜਾਂਦੀ ਸੀ, ਪਰ ਅੰਦਰੋਂ ਟੁੱਟਣ ਲੱਗੀ ਸੀ। ਉਸਨੇ ਕਈ ਵਾਰ ਰਾਘਵ ਨੂੰ ਆਪਣੀ ਪਰੇਸ਼ਾਨੀ ਦੱਸੀ। ਰਾਘਵ ਨੇ ਕਿਹਾ, ਪ੍ਰਗਤੀ, ਮੈਂ ਆਪਣੇ ਮਾਂ-ਪਿਓ ਨੂੰ ਬਹੁਤ ਸਮਝਾਇਆ ਹੈ, ਪਰ ਉਹ ਮੰਨਦੇ ਨਹੀਂ। ਮੈਂ ਕੀ ਕਰ ਸਕਦਾ ਹਾਂ? ਉਹ ਮੇਰੇ ਮਾਂ-ਪਿਓ ਹਨ। ਰਾਘਵ ਦੇ ਇਸ ਜਵਾਬ ਨਾਲ ਪ੍ਰਗਤੀ ਨੂੰ ਹੋਰ ਵੀ ਜ਼ਿਆਦਾ ਤਕਲੀਫ ਹੁੰਦੀ। ਉਸ ਨੂੰ ਇਸ ਤਰ੍ਹਾਂ ਲੱਗਣ ਲੱਗਿਆ ਸੀ ਕਿ ਉਸ ਦੀ ਕੋਈ ਸੁਣਨ ਵਾਲਾ ਉੱਥੇ ਨਹੀਂ ਹੈ। ਪ੍ਰਗਤੀ ਨੇ ਆਪਣੇ ਸਹੁਰੇ ਘਰ ਵਾਲਿਆਂ ਦੇ ਬੁਰੇ ਵਿਵਹਾਰ ਨੂੰ ਸਹਿਣ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਰੋਜ਼-ਰੋਜ਼ ਦੇ ਤਾਨਿਆਂ ਤੇ ਅਪਮਾਨ ਨੇ ਉਸ ਦੀ ਸਹਿਣ ਸ਼ਕਤੀ ਖਤਮ ਕਰ ਦਿੱਤੀ। ਉਹ ਸੋਚਣ ਲੱਗੀ, ਜੇਕਰ ਮੈਂ ਇਹ ਘਰ ਛੱਡ ਕੇ ਚਲੀ ਜਾਵਾਂ ਤਾਂ ਕਿੱਥੇ ਜਾਵਾਂਗੀ? ਮੇਰੇ ਮਾਂ-ਪਿਓ ਪਹਿਲਾਂ ਤੋਂ ਹੀ ਗਰੀਬ ਹਨ। ਜੇਕਰ ਮੈਂ ਵਾਪਸ ਗਈ ਤਾਂ ਲੋਕ ਉਹਨਾਂ ਨੂੰ ਤਾਨੇ ਦੇਣਗੇ। ਉਹ ਹਰ ਦਿਨ ਆਪਣੀਆਂ ਮੁਸ਼ਕਲਾਂ ਨੂੰ ਲੁਕੋ ਕੇ ਮੁਸਕਰਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਅੰਦਰੋਂ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ। ਇੱਕ ਦਿਨ ਜਦ ਉਸਦੇ ਸੱਸ ਸਹੁਰੇ ਨੇ ਉਸਦੇ ਮਾਂ-ਪਿਓ ਨੂੰ ਲੈ ਕੇ ਕੁਝ ਗਲਤ ਸ਼ਬਦ ਕਹੇ ਤਾਂ ਪ੍ਰਗਤੀ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਸਨੇ ਰਾਘਵ ਨੂੰ ਕਿਹਾ, ਮੈਂ ਹੁਣ ਇਸ ਘਰ ਵਿੱਚ ਨਹੀਂ ਰਹਿ ਸਕਦੀ। ਮੈਂ ਆਪਣੇ ਮਾਂ-ਪਿਓ ਦੇ ਬਾਰੇ ਇਹ ਅਪਮਾਨਜਨਕ ਗੱਲਾਂ ਨਹੀਂ ਸੁਣ ਸਕਦੀ।
ਰਾਘਵ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਪ੍ਰਗਤੀ ਨੇ ਸਾਫ਼-ਸਾਫ਼ ਕਹਿ ਦਿੱਤਾ, ਮੈਨੂੰ ਜਾਣ ਦਿਓ, ਮੈਂ ਇਹ ਰਿਸ਼ਤਾ ਤੇ ਇਹ ਅਪਮਾਨ ਹੁਣ ਹੋਰ ਬਰਦਾਸ਼ਤ ਨਹੀਂ ਕਰ ਸਕਦੀ। ਦੋਸਤੋ, ਪਿੰਡਾਂ ਦੀਆਂ ਪਰੰਪਰਾਵਾਂ ਤੇ ਸਮਾਜ ਦੀ ਛੋਟੀ ਸੋਚ ਹਮੇਸ਼ਾ ਤੋਂ ਔਰਤਾਂ ਲਈ ਵੱਡੀਆਂ ਮੁਸ਼ਕਲਾਂ ਖੜੀਆਂ ਕਰਦੀਆਂ ਹਨ। ਪ੍ਰਗਤੀ ਵੀ ਉਹਨਾਂ ਪਰੰਪਰਾਵਾਂ ਦਾ ਸ਼ਿਕਾਰ ਹੋ ਰਹੀ ਸੀ। ਵਿਆਹ ਤੋਂ ਬਾਅਦ ਸਹੁਰੇ ਘਰ ਉਹ ਰੋਜ਼ ਆਪਣੇ ਸੱਸ ਸਹੁਰੇ ਦੇ ਤਾਨਿਆਂ ਤੇ ਅਪਮਾਨਜਨਕ ਗੱਲਾਂ ਨੂੰ ਸਹਿਣ ਕਰ ਰਹੀ ਸੀ। ਉਹ ਹਰ ਦਿਨ ਸੋਚਦੀ ਸੀ ਕਿ ਚੀਜ਼ਾਂ ਬਦਲਣਗੀਆਂ, ਪਰ ਇਸ ਤਰ੍ਹਾਂ ਦਾ ਕੁਝ ਨਾ ਹੋਇਆ। ਪ੍ਰਗਤੀ ਨੇ ਰਾਘਵ ਨੂੰ ਸਾਫ਼-ਸਾਫ਼ ਕਹਿ ਦਿੱਤਾ ਕਿ ਮੈਂ ਇਹ ਘਰ ਛੱਡ ਕੇ ਜਾ ਰਹੀ ਹਾਂ। ਮੈਂ ਆਪਣੇ ਮਾਂ-ਪਿਓ ਨੂੰ ਹੋਰ ਅਪਮਾਨਿਤ ਹੁੰਦੇ ਨਹੀਂ ਦੇਖ ਸਕਦੀ। ਮੈਂ ਇਹ ਰਿਸ਼ਤਾ ਤੇ ਇਹ ਘਰ ਹੋਰ ਨਹੀਂ ਸੰਭਾਲ ਸਕਦੀ। ਰਾਘਵ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਪ੍ਰਗਤੀ ਨੇ ਕਿਹਾ, ਇਹ ਮੇਰਾ ਆਖਰੀ ਫੈਸਲਾ ਹੈ, ਤੇ ਇਸ ਤਰ੍ਹਾਂ ਉਹ ਆਪਣੇ ਸਹੁਰੇ ਘਰੋਂ ਨਿਕਲ ਪਈ। ਆਪਣੇ ਮਾਂ-ਪਿਓ ਦੇ ਘਰ ਵਾਪਸ ਆਉਣ ਤੋਂ ਬਾਅਦ ਪ੍ਰਗਤੀ ਨੇ ਉਹਨਾਂ ਦੇ ਸਾਹਮਣੇ ਆਪਣੀਆਂ ਭਾਵਨਾਵਾਂ ਜ਼ਾਹਰ ਕੀਤੀਆਂ। ਉਸਨੇ ਆਪਣੇ ਪਿਓ ਨੂੰ ਕਿਹਾ, ਮੈਂ ਇਹ ਕਦਮ ਬਹੁਤ ਮਜਬੂਰੀ ਵਿੱਚ ਉਠਾਇਆ ਹੈ। ਮੈਂ ਇਹ ਨਹੀਂ ਦੇਖ ਸਕਦੀ ਕਿ ਤੁਹਾਡੇ ਬਾਰੇ ਉੱਥੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਣ। ਪ੍ਰਗਤੀ ਦੇ ਪਿਓ ਦੀਨਾਨਾਥ ਨੇ ਉਸ ਨੂੰ ਸਮਝਾਉਂਦੇ ਹੋਏ ਕਿਹਾ, ਇਸ ਵਿੱਚ ਤੇਰੀ ਕੋਈ ਗਲਤੀ ਨਹੀਂ। ਇਹ ਸਾਡੀ ਹੀ ਗਲਤੀ ਸੀ ਕਿ ਅਸੀਂ ਤੇਰਾ ਵਿਆਹ ਇਹੋ ਜਿਹੇ ਪਰਿਵਾਰ ਵਿੱਚ ਕੀਤਾ ਜਿੱਥੇ ਤੈਨੂੰ ਖੁਸ਼ੀਆਂ ਨਹੀਂ ਮਿਲ ਸਕੀਆਂ। ਪ੍ਰਗਤੀ ਨੇ ਰੋਂਦੇ ਹੋਏ ਜਵਾਬ ਦਿੱਤਾ, ਨਹੀਂ ਪਿਤਾ ਜੀ, ਇਸ ਵਿੱਚ ਤੁਹਾਡੀ ਕੋਈ ਗਲਤੀ ਨਹੀਂ ਹੈ। ਤੁਸੀਂ ਮੇਰੇ ਪਿਤਾ ਜੀ ਹੋ ਤੇ ਜੇਕਰ ਤੁਸੀਂ ਮੇਰਾ ਭਲਾ ਨਹੀਂ ਸੋਚੋਗੇ ਤਾਂ ਕੌਣ ਸੋਚੇਗਾ? ਤੁਸੀਂ ਮੇਰੇ ਲਈ ਜੋ ਕੀਤਾ ਉਹ ਕੋਈ ਹੋਰ ਨਹੀਂ ਕਰ ਸਕਦਾ ਸੀ। ਦੋਸਤੋ, ਕੁਝ ਦਿਨਾਂ ਤੱਕ ਪ੍ਰਗਤੀ ਨੇ ਇਸ ਗੱਲ ਤੇ ਵਿਚਾਰ ਕੀਤਾ ਕਿ ਹੁਣ ਉਸ ਨੂੰ ਕੀ ਕਰਨਾ ਚਾਹੀਦਾ ਹੈ। ਉਸਨੇ ਖੁਦ ਨਾਲ ਇੱਕ ਵਾਅਦਾ ਕੀਤਾ ਕਿ ਉਹ ਕਦੇ ਆਪਣੇ ਸਹੁਰੇ ਘਰ ਵਾਪਸ ਨਹੀਂ ਜਾਵੇਗੀ। ਉਸਨੇ ਆਪਣੇ ਆਤਮ ਸਨਮਾਨ ਲਈ ਤਲਾਕ ਲੈਣ ਦਾ ਫੈਸਲਾ ਕੀਤਾ। ਇਹ ਫੈਸਲਾ ਆਸਾਨ ਨਹੀਂ ਸੀ, ਕਿਉਂਕਿ ਸਮਾਜ ਤਲਾਕਸ਼ੁਦਾ ਔਰਤਾਂ ਨੂੰ ਚੰਗੀ ਨਜ਼ਰ ਨਾਲ ਨਹੀਂ ਦੇਖਦਾ ਸੀ। ਪਿੰਡ ਦੇ ਲੋਕ ਗੱਲਾਂ ਬਣਾਉਣ ਲੱਗੇ। ਕੋਈ ਕਹਿੰਦਾ ਤਲਾਕਸ਼ੁਦਾ ਔਰਤ ਨੂੰ ਇੱਜ਼ਤ ਕੌਣ ਦੇਵੇਗਾ, ਤਾਂ ਕੋਈ ਕਹਿੰਦਾ ਦੇਖੋ ਇਸ ਦਾ ਵਿਆਹ ਤਾਂ ਵੱਡੇ ਘਰ 'ਚ ਹੋਇਆ ਸੀ, ਫਿਰ ਵੀ ਇਹ ਸਹੁਰਾ ਘਰ ਛੱਡ ਕੇ ਆ ਗਈ, ਜ਼ਰੂਰ ਇਸ ਵਿੱਚ ਕੋਈ ਕਮੀ ਹੋਵੇਗੀ। ਪ੍ਰਗਤੀ ਨੇ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕੀਤੀ। ਉਸਨੇ ਸੋਚਿਆ ਕਿ ਮੈਂ ਰੋਜ਼-ਰੋਜ਼ ਤਾਨੇ ਸੁਣਦੀ ਰਹਿੰਦੀ ਜਾਂ ਖੁਦ ਨੂੰ ਤੇ ਆਪਣੇ ਮਾਪਿਆਂ ਨੂੰ ਅਪਮਾਨਿਤ ਹੋਣ ਦਿੰਦੀ, ਮੈਂ ਆਪਣੇ ਫੈਸਲੇ ਤੇ ਅੜੀ ਰਹਾਂਗੀ। ਦੋਸਤੋ, ਦੂਜੇ ਪਾਸੇ ਰਾਘਵ ਵੀ ਇੱਕ ਵੱਡੀ ਉਲਝਣ ਵਿੱਚ ਸੀ। ਉਹ ਪ੍ਰਗਤੀ ਨੂੰ ਪਿਆਰ ਕਰਦਾ ਸੀ, ਪਰ ਆਪਣੇ ਮਾਂ-ਪਿਓ ਨੂੰ ਵੀ ਛੱਡਣਾ ਨਹੀਂ ਚਾਹੁੰਦਾ ਸੀ। ਉਹ ਦੋਨਾਂ ਵਿੱਚ ਫਸ ਚੁੱਕਿਆ ਸੀ। ਆਖਰਕਾਰ ਉਸਨੇ ਆਪਣੇ ਮਾਂ-ਪਿਓ ਦਾ ਸਾਥ ਦਿੱਤਾ ਤੇ ਪ੍ਰਗਤੀ ਨੂੰ ਤਲਾਕ ਦੇਣ ਲਈ ਤਿਆਰ ਹੋ ਗਿਆ। ਇਹ ਸੁਣ ਕੇ ਪ੍ਰਗਤੀ ਦਾ ਦਿਲ ਟੁੱਟ ਗਿਆ, ਪਰ ਉਸਨੇ ਆਪਣੇ ਫੈਸਲੇ ਨੂੰ ਮਜ਼ਬੂਤੀ ਨਾਲ ਸੰਭਾਲਿਆ। ਤਲਾਕ ਤੋਂ ਬਾਅਦ ਪ੍ਰਗਤੀ ਨੇ ਖੁਦ ਨੂੰ ਇੱਕ ਕਮਰੇ ਵਿੱਚ ਬੰਦ ਕਰ ਲਿਆ। ਉਹ ਕਈ ਮਹੀਨਿਆਂ ਤੱਕ ਰੋਂਦੀ ਰਹੀ ਤੇ ਖਾਣਾ ਪੀਣਾ ਵੀ ਠੀਕ ਢੰਗ ਨਾਲ ਨਹੀਂ ਖਾਂਦੀ ਸੀ।
ਪਰ ਇੱਕ ਦਿਨ ਉਸਨੇ ਖੁਦ ਨੂੰ ਕਿਹਾ, ਹੁਣ ਬਹੁਤ ਹੋਇਆ, ਮੈਂ ਕਮਜ਼ੋਰ ਨਹੀਂ ਹਾਂ। ਮੈਂ ਆਪਣੇ ਮਾਂ-ਪਿਓ ਦਾ ਨਾਮ ਰੋਸ਼ਨ ਕਰਨਾ ਹੈ। ਮੈਂ ਇਹ ਦਿਖਾਉਣਾ ਹੈ ਕਿ ਮੈਂ ਕਿਸੇ ਦੀ ਦਇਆ ਦੀ ਮੁਹਤਾਜ ਨਹੀਂ ਹਾਂ। ਇਸ ਤਰ੍ਹਾਂ ਪ੍ਰਗਤੀ ਨੇ ਆਪਣੀ ਜ਼ਿੰਦਗੀ ਨੂੰ ਬਦਲਣ ਦੀ ਠਾਣ ਲਈ ਸੀ। ਕਿਸ ਤਰ੍ਹਾਂ ਆਤਮ ਸਨਮਾਨ ਤੇ ਖੁਦ ਤੇ ਭਰੋਸਾ ਇਨਸਾਨ ਨੂੰ ਨਵੀਂ ਸ਼ੁਰੂਆਤ ਕਰਨ ਦਾ ਹੌਸਲਾ ਦਿੰਦਾ ਹੈ। ਪ੍ਰਗਤੀ ਨੇ ਆਪਣੀ ਜ਼ਿੰਦਗੀ ਦੇ ਸਭ ਤੋਂ ਔਖੇ ਹਾਲਾਤ ਚੋਂ ਲੰਘਣ ਤੋਂ ਬਾਅਦ ਇਹ ਠਾਣ ਲਿਆ ਸੀ ਕਿ ਉਹ ਸਮਾਜ ਦੇ ਹਰ ਤਾਨੇ ਦਾ ਜਵਾਬ ਆਪਣੀ ਸਫਲਤਾ ਨਾਲ ਦੇਵੇਗੀ। ਉਸਨੇ ਆਪਣੇ ਮਾਂ-ਪਿਓ ਦੇ ਨਾਲ ਜੋ ਅਪਮਾਨ ਝੱਲਿਆ ਸੀ, ਉਸ ਨੂੰ ਉਹ ਕਦੇ ਨਹੀਂ ਭੁੱਲ ਸਕੀ। ਉਸ ਨੂੰ ਯਾਦ ਸੀ ਕਿ ਪਿੰਡ ਦੇ ਲੋਕ ਕੀ ਕਹਿੰਦੇ ਸੀ। ਉਸਨੇ ਉਹਨਾਂ ਸਾਰੀਆਂ ਗੱਲਾਂ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਤੇ ਆਪਣੀ ਪੜ੍ਹਾਈ ਨੂੰ ਹੀ ਆਪਣੀ ਪ੍ਰਾਥਮਿਕਤਾ ਬਣਾ ਲਿਆ। ਪ੍ਰਗਤੀ ਨੇ ਆਪਣੇ ਅਧੂਰੇ ਸੁਪਨਿਆਂ ਨੂੰ ਪੂਰਾ ਕਰਨ ਲਈ ਵਕਾਲਤ ਦੀ ਪੜ੍ਹਾਈ ਸ਼ੁਰੂ ਕੀਤੀ। ਉਹ ਦਿਨ ਰਾਤ ਮਿਹਨਤ ਕਰਦੀ, ਸਵੇਰੇ ਪੜ੍ਹਦੀ ਤੇ ਦਿਨ 'ਚ ਆਪਣੇ ਮਾਂ-ਪਿਓ ਦੇ ਕੰਮ ਵਿੱਚ ਹੱਥ ਵਟਾਉਂਦੀ ਸੀ। ਉਸ ਦੀ ਮਾਂ ਕਮਲਾ ਫੁੱਲਾਂ ਦੀ ਮਾਲਾ ਬਣਾਉਂਦੀ ਸੀ ਤੇ ਪਿਤਾ ਦੀਨਾਨਾਥ ਮਜ਼ਦੂਰੀ ਕਰਦੇ ਸੀ। ਪ੍ਰਗਤੀ ਉਹਨਾਂ ਦੀ ਹਰ ਸੰਭਵ ਮਦਦ ਕਰਦੀ ਤਾਂ ਜੋ ਘਰ ਦਾ ਖਰਚਾ ਵੀ ਚੱਲ ਸਕੇ ਤੇ ਉਸ ਦਾ ਸੁਪਨਾ ਵੀ ਪੂਰਾ ਹੋ ਸਕੇ। ਦੋਸਤੋ, ਉਸ ਦੀ ਮਿਹਨਤ ਹੌਲੀ-ਹੌਲੀ ਦੇਖ ਕੇ ਉਸ ਦੇ ਮਾਂ-ਪਿਓ ਦਾ ਸੀਨਾ ਮਾਣ ਨਾਲ ਚੌੜਾ ਹੋ ਜਾਂਦਾ ਸੀ। ਕਮਲਾ ਨੇ ਇੱਕ ਦਿਨ ਆਪਣੀ ਧੀ ਪ੍ਰਗਤੀ ਨੂੰ ਕਿਹਾ, ਪੁੱਤ, ਤੂੰ ਜੋ ਕੀਤਾ ਹੈ ਉਹ ਕਿਸੇ ਪੁੱਤ ਤੋਂ ਘੱਟ ਨਹੀਂ ਹੈ। ਸਾਨੂੰ ਤੇਰੇ ਤੇ ਬਹੁਤ ਮਾਣ ਹੈ। ਇਹ ਸੁਣ ਕੇ ਪ੍ਰਗਤੀ ਦੀਆਂ ਅੱਖਾਂ ਭਰ ਆਈਆਂ, ਪਰ ਉਸਨੇ ਖੁਦ ਨੂੰ ਸੰਭਾਲਦੇ ਹੋਏ ਜਵਾਬ ਦਿੱਤਾ, ਮਾਂ, ਇਹ ਤਾਂ ਬਸ ਸ਼ੁਰੂਆਤ ਹੈ। ਮੈਂ ਤੁਹਾਡੇ ਲਈ ਹੋਰ ਬਹੁਤ ਕੁਝ ਕਰਨਾ ਚਾਹੁੰਦੀ ਹਾਂ। ਦੂਜੇ ਪਾਸੇ ਰਾਘਵ ਦੀ ਹਾਲਤ ਚੰਗੀ ਨਹੀਂ ਸੀ। ਪ੍ਰਗਤੀ ਦੇ ਜਾਣ ਤੋਂ ਬਾਅਦ ਉਹ ਪੂਰੀ ਤਰ੍ਹਾਂ ਟੁੱਟ ਚੁੱਕਿਆ ਸੀ। ਉਸ ਦਾ ਕੰਮ ਵਿੱਚ ਮਨ ਨਹੀਂ ਲੱਗਦਾ ਸੀ। ਉਹ ਹਰ ਸਮੇਂ ਉਦਾਸ ਤੇ ਮਾਯੂਸ ਰਹਿੰਦਾ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਸਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਪਿਆਰ ਕਿਵੇਂ ਗਵਾ ਦਿੱਤਾ। ਰਾਘਵ ਦੇ ਮਾਤਾ-ਪਿਤਾ ਦੀ ਤਬੀਅਤ ਵੀ ਖਰਾਬ ਰਹਿਣ ਲੱਗੀ ਸੀ। ਉਹਨਾਂ ਦੀ ਆਰਥਿਕ ਸਥਿਤੀ ਵਿਗੜ ਗਈ ਸੀ ਤੇ ਰਾਘਵ ਦੇ ਪਰਿਵਾਰ ਤੇ ਕਰਜ਼ ਚੜ੍ਹ ਗਿਆ ਸੀ। ਉਹ ਦਿਨ ਰਾਤ ਪਛਤਾਉਂਦਾ ਸੀ, ਪਰ ਹੁਣ ਉਹਨਾਂ ਕੋਲ ਕੋਈ ਪਛਤਾਵਾ ਹੀ ਨਹੀਂ ਬਚਿਆ ਸੀ। ਪ੍ਰਗਤੀ ਨੇ ਆਪਣੀ ਮਿਹਨਤ ਤੇ ਲਗਨ ਨਾਲ ਵਕਾਲਤ ਦੀ ਪੜ੍ਹਾਈ ਪੂਰੀ ਕੀਤੀ। ਉਸਨੇ ਆਪਣੀ ਜ਼ਿੰਦਗੀ ਨੂੰ ਇੱਕ ਨਵਾਂ ਮੋੜ ਦਿੱਤਾ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਉਸਨੇ ਆਪਣੀ ਕਾਬਲੀਅਤ ਸਾਬਤ ਕੀਤੀ ਤੇ ਜਲਦ ਹੀ ਉਹ ਜੱਜ ਬਣ ਗਈ। ਜਦ ਪ੍ਰਗਤੀ ਜੱਜ ਬਣ ਕੇ ਪਹਿਲੀ ਵਾਰ ਆਪਣੇ ਪਿੰਡ ਆਈ ਤਾਂ ਪੂਰਾ ਪਿੰਡ ਉਸ ਨੂੰ ਦੇਖਣ ਲਈ ਆ ਗਿਆ। ਪਿੰਡ ਦੇ ਲੋਕ ਜੋ ਕਦੇ ਉਸਦੀ ਤੇ ਉਸਦੇ ਮਾਪਿਓ ਦੀ ਆਲੋਚਨਾ ਕਰਦੇ ਸੀ, ਹੁਣ ਤਾੜੀਆਂ ਵਜਾ ਕੇ ਉਸਦਾ ਸਵਾਗਤ ਕਰ ਰਹੇ ਸੀ। ਉਹਨਾਂ ਨੇ ਕਿਹਾ, ਸਾਡੀ ਧੀ ਨੇ ਪੂਰੇ ਪਿੰਡ ਦਾ ਨਾਮ ਰੋਸ਼ਨ ਕਰ ਦਿੱਤਾ ਹੈ।
ਪ੍ਰਗਤੀ ਦੇ ਮਾਂ-ਪਿਓ ਦੀਆਂ ਅੱਖਾਂ 'ਚ ਖੁਸ਼ੀ ਦੇ ਹੰਝੂ ਸਨ। ਉਹਨਾਂ ਲੋਕਾਂ ਦੀ ਬੋਲਤੀ ਬੰਦ ਹੋ ਗਈ ਸੀ ਜਿਨ੍ਹਾਂ ਨੇ ਕਦੇ ਕਿਹਾ ਸੀ ਕਿ ਇੱਕ ਤਲਾਕਸ਼ੁਦਾ ਔਰਤ ਕੀ ਕਰ ਸਕਦੀ ਹੈ। ਦੋਸਤੋ, ਪ੍ਰਗਤੀ ਦਾ ਤਬਾਦਲਾ ਮੱਧ ਪ੍ਰਦੇਸ਼ ਦੇ ਗਵਾਲੀਅਰ ਸ਼ਹਿਰ 'ਚ ਹੋ ਗਿਆ। ਉੱਥੇ ਉਸ ਨੂੰ ਜੱਜ ਦੇ ਰੂਪ ਵਿੱਚ ਨਿਯੁਕਤ ਕੀਤਾ ਗਿਆ। ਉਹ ਆਪਣੇ ਮਾਂ-ਪਿਓ ਨੂੰ ਵੀ ਆਪਣੇ ਨਾਲ ਗਵਾਲੀਅਰ ਲੈ ਗਈ। ਗਵਾਲੀਅਰ 'ਚ ਉਹ ਇੱਕ ਸਰਕਾਰੀ ਕੁਆਟਰ ਵਿੱਚ ਆਪਣੇ ਮਾਂ-ਪਿਓ ਦੇ ਨਾਲ ਰਹਿਣ ਲੱਗੀ। ਪ੍ਰਗਤੀ ਨੇ ਠਾਣ ਲਿਆ ਸੀ ਕਿ ਹੁਣ ਉਹ ਆਪਣੇ ਮਾਂ-ਪਿਓ ਨੂੰ ਹਰ ਖੁਸ਼ੀ ਦੇਵੇਗੀ। ਸਮਾਂ ਬੀਤਦਾ ਗਿਆ ਤੇ ਦੋ ਹਜ਼ਾਰ ਪੱਚੀ ਦੇ ਪ੍ਰਿਆਗਰਾਜ 'ਚ ਮਹਾਕੁੰਭ ਮੇਲੇ ਦੀ ਸ਼ੁਰੂਆਤ ਹੋਈ। ਪ੍ਰਗਤੀ ਨੇ ਸੋਚਿਆ ਕਿ ਉਹ ਆਪਣੇ ਮਾਂ-ਪਿਓ ਨੂੰ ਇਸ ਇਤਿਹਾਸਿਕ ਮੇਲੇ ਦੇ ਦਰਸ਼ਨ ਕਰਵਾਵੇਗੀ। ਉਸਨੇ ਉਹਨਾਂ ਲਈ ਖਾਸ ਇੰਤਜ਼ਾਮ ਕੀਤੇ ਤੇ ਬਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਉਹ ਉਹਨਾਂ ਨੂੰ ਲੈ ਕੇ ਪ੍ਰਿਆਗਰਾਜ ਪਹੁੰਚੀ। ਉੱਥੇ ਪਹੁੰਚ ਕੇ ਪ੍ਰਗਤੀ ਨੇ ਆਪਣੇ ਮਾਂ-ਪਿਓ ਨੂੰ ਗੰਗਾ ਇਸ਼ਨਾਨ ਕਰਵਾਇਆ, ਇੱਕ ਇੱਕ ਮੰਦਰ ਦੇ ਦਰਸ਼ਨ ਕਰਵਾਏ ਤੇ ਪੂਰੇ ਮੇਲੇ ਵਿੱਚ ਘੁਮਾਇਆ। ਉਹਨਾਂ ਦੇ ਚਿਹਰੇ ਤੇ ਖੁਸ਼ੀ ਦੇਖ ਕੇ ਪ੍ਰਗਤੀ ਦਾ ਦਿਲ ਖੁਸ਼ ਹੋ ਗਿਆ। ਮੇਲੇ 'ਚ ਘੁੰਮਦੇ ਹੋਏ ਇੱਕ ਸਾਧੂ ਨੇ ਪ੍ਰਗਤੀ ਦੇ ਮਾਂ-ਪਿਓ ਤੋਂ ਭੀਖ ਦੀ ਮੰਗ ਕੀਤੀ। ਸਾਧੂ ਦੀ ਆਵਾਜ਼ ਸੁਣ ਕੇ ਪ੍ਰਗਤੀ ਨੇ ਉਸ ਵੱਲ ਧਿਆਨ ਦਿੱਤਾ। ਜਦ ਉਸਨੇ ਸਾਧੂ ਦਾ ਚਿਹਰਾ ਦੇਖਿਆ ਤਾਂ ਉਸਨੂੰ ਕੁਝ ਜਾਣਿਆ ਪਹਿਚਾਨਿਆ ਜਿਹਾ ਲੱਗਿਆ। ਉਸਨੂੰ ਲੱਗਿਆ ਕਿ ਇਹ ਚਿਹਰਾ ਉਸਨੇ ਪਹਿਲਾਂ ਕਿਤੇ ਦੇਖਿਆ ਹੈ। ਕਾਫੀ ਦੇਰ ਤੱਕ ਸੋਚਣ ਤੋਂ ਬਾਅਦ ਪ੍ਰਗਤੀ ਨੂੰ ਅਹਿਸਾਸ ਹੋਇਆ ਕਿ ਇਹ ਸਾਧੂ ਕੋਈ ਹੋਰ ਨਹੀਂ ਬਲਕਿ ਰਾਘਵ ਹੈ। ਰਾਘਵ ਤੇ ਪ੍ਰਗਤੀ ਦੇ ਤਲਾਕ ਨੂੰ ਹੁਣ ਦਸ ਸਾਲ ਬੀਤ ਚੁੱਕੇ ਸੀ। ਦੋਨਾਂ ਦੇ ਚਿਹਰੇ ਬਦਲ ਗਏ ਸੀ, ਪਰ ਪ੍ਰਗਤੀ ਨੂੰ ਉਸਦਾ ਚਿਹਰਾ ਪਹਿਚਾਨਣ 'ਚ ਦੇਰ ਨਹੀਂ ਲੱਗੀ। ਪ੍ਰਗਤੀ ਨੇ ਸਾਧੂ ਤੋਂ ਉਸਦਾ ਨਾਮ ਪੁੱਛਿਆ। ਸਾਧੂ ਨੇ ਕਿਹਾ, ਮੇਰਾ ਨਾਮ ਰਾਘਵ ਹੈ, ਮੈਂ ਭੋਪਾਲ ਦਾ ਰਹਿਣ ਵਾਲਾ ਹਾਂ। ਇਹ ਸੁਣਦੇ ਹੀ ਪ੍ਰਗਤੀ ਨੂੰ ਯਕੀਨ ਹੋ ਗਿਆ ਕਿ ਇਹ ਉਹੀ ਇਨਸਾਨ ਹੈ ਜਿਸ ਨੇ ਕਦੇ ਉਸ ਨਾਲ ਪਿਆਰ ਕੀਤਾ ਸੀ। ਪ੍ਰਗਤੀ ਨੇ ਉਸ ਸਾਧੂ ਤੋਂ ਪੁੱਛਿਆ ਕਿ ਤੂੰ ਮੈਨੂੰ ਪਹਿਚਾਣਦਾ ਹੈ? ਸਾਧੂ ਨੇ ਉਸ ਵੱਲ ਦੇਖਿਆ, ਪਰ ਸਿਰ ਹਿਲਾਉਂਦੇ ਹੋਏ ਕਿਹਾ, ਨਹੀਂ, ਮੈਨੂੰ ਨਹੀਂ ਪਤਾ ਤੂੰ ਕੌਣ ਹੈ। ਪ੍ਰਗਤੀ ਨੇ ਲੰਬਾ ਸਾਹ ਲਿਆ ਤੇ ਕਿਹਾ, ਮੈਂ ਤੇਰੀ ਤਲਾਕਸ਼ੁਦਾ ਪਤਨੀ ਪ੍ਰਗਤੀ ਹਾਂ। ਇਹ ਸੁਣਦੇ ਹੀ ਰਾਘਵ ਹੈਰਾਨ ਹੋ ਗਿਆ। ਇੱਕ ਪਲ ਲਈ ਕੁਝ ਵੀ ਨਾ ਬੋਲ ਸਕਿਆ। ਫਿਰ ਅਚਾਨਕ ਉਹ ਪ੍ਰਗਤੀ ਦੇ ਪੈਰ ਫੜ ਕੇ ਫੁੱਟ-ਫੁੱਟ ਕੇ ਰੋਣ ਲੱਗਿਆ। ਰਾਘਵ ਨੇ ਰੋਂਦੇ ਹੋਏ ਕਿਹਾ, ਪ੍ਰਗਤੀ, ਮੈਂ ਤੇਰੇ ਨਾਲ ਬਹੁਤ ਬੁਰਾ ਕੀਤਾ, ਮੈਂ ਤੇਰਾ ਦਿਲ ਦੁਖਾਇਆ। ਮੈਂ ਹਮੇਸ਼ਾ ਆਪਣੇ ਮਾਂ-ਪਿਓ ਨੂੰ ਸਹੀ ਮੰਨਦਾ ਸੀ, ਪਰ ਉਹ ਗਲਤ ਸੀ। ਉਹਨਾਂ ਨੇ ਤੇਰੇ ਨਾਲ ਜੋ ਵਰਤਾਅ ਕੀਤਾ, ਉਹੋ ਜਿਹਾ ਕਿਸੇ ਬਹੂ ਦੇ ਨਾਲ ਨਹੀਂ ਹੋਣਾ ਚਾਹੀਦਾ। ਮੈਂ ਤੇਰੀ ਕਦਰ ਨਹੀਂ ਕੀਤੀ, ਮੈਂ ਬਹੁਤ ਪਛਤਾ ਰਿਹਾ ਹਾਂ, ਮੈਨੂੰ ਮਾਫ਼ ਕਰ ਦੇ। ਪ੍ਰਗਤੀ ਨੇ ਉਸ ਨੂੰ ਉਠਾਉਂਦੇ ਹੋਏ ਕਿਹਾ, ਰਾਘਵ, ਇਹ ਸਭ ਤੇਰੇ ਮਾਂ-ਪਿਓ ਦੀ ਨੀਤੀ ਸੀ। ਉਹਨਾਂ ਦਾ ਕਰਮ ਉਹਨਾਂ ਦੇ ਨਾਲ ਹੋਵੇਗਾ। ਮੈਂ ਉਹਨਾਂ ਤੋਂ ਨਫ਼ਰਤ ਨਹੀਂ ਕਰਦੀ, ਮੈਂ ਹਮੇਸ਼ਾ ਉਹਨਾਂ ਦੇ ਭਲੇ ਦੀ ਹੀ ਕਾਮਨਾ ਕਰਦੀ ਹਾਂ। ਪ੍ਰਗਤੀ ਦੇ ਸ਼ਬਦਾਂ ਨੇ ਇਹ ਦਿਖਾ ਦਿੱਤਾ ਕਿ ਉਹ ਕਿੰਨੀ ਸਾਫ਼ ਦਿਲ ਤੇ ਕਿੰਨੀ ਸਹਿਣਸ਼ੀਲ ਸੀ, ਭਲੇ ਹੀ ਉਸਨੇ ਆਪਣੀ ਜ਼ਿੰਦਗੀ ਵਿੱਚ ਇੰਨੀਆਂ ਪਰੇਸ਼ਾਨੀਆਂ ਝੱਲੀਆਂ ਸਨ।
ਪਰ ਉਹ ਕਿਸੇ ਨੂੰ ਬਦਦੁਆ ਦੇਣ ਦੀ ਬਜਾਏ ਹਮੇਸ਼ਾ ਦੁਆ ਹੀ ਦਿੰਦੀ ਸੀ। ਉਹ ਸੋਚਦੀ ਸੀ ਕਿ ਜੋ ਹੁੰਦਾ ਹੈ ਚੰਗੇ ਲਈ ਹੀ ਹੁੰਦਾ ਹੈ। ਮੇਰੇ ਨਾਲ ਜੋ ਹੋਇਆ ਉਹ ਮੇਰੇ ਚੰਗੇ ਲਈ ਹੀ ਹੋਇਆ ਸੀ। ਇਸ ਦੌਰਾਨ ਪ੍ਰਗਤੀ ਦੇ ਮਾਪਿਓ ਖੜੇ-ਖੜੇ ਸਭ ਦੇਖ ਰਹੇ ਸੀ। ਉਹਨਾਂ ਨੇ ਰਾਘਵ ਤੋਂ ਪੁੱਛਿਆ, ਪੁੱਤ ਤੇਰੀ ਇਹ ਹਾਲਤ ਕਿਵੇਂ ਹੋਈ ਤੇ ਤੂੰ ਇੱਥੇ ਕੀ ਕਰ ਰਿਹਾ ਹੈ? ਰਾਘਵ ਨੇ ਆਪਣੇ ਆਪ ਬੀਤੀ ਸੁਣਾਈ। ਉਸਨੇ ਕਿਹਾ, ਜਦ ਪ੍ਰਗਤੀ ਨੇ ਮੇਰਾ ਘਰ ਛੱਡਿਆ ਉਦੋਂ ਤੋਂ ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਮੇਰੇ ਮਾਪਿਓ ਦੀ ਤਬੀਅਤ ਖਰਾਬ ਰਹਿਣ ਲੱਗੀ। ਉਹਨਾਂ ਦੀ ਸਾਰੀ ਜ਼ਮੀਨ ਤੇ ਪੈਸਾ ਉਹਨਾਂ ਦੇ ਇਲਾਜ ਵਿੱਚ ਚਲਾ ਗਿਆ। ਕਰਜ਼ਾ ਵੱਧਦਾ ਗਿਆ ਕਿ ਸਾਡੇ ਕੋਲ ਕੁਝ ਵੀ ਨਾ ਬਚਿਆ। ਦੋ ਹਜ਼ਾਰ ਸਤਾਰਾਂ 'ਚ ਮੇਰੇ ਪਿਓ ਦਾ ਦੇਹਾਂਤ ਹੋ ਗਿਆ ਤੇ ਇੱਕ ਸਾਲ ਬਾਅਦ ਮੇਰੀ ਮਾਂ ਵੀ ਸੰਸਾਰ ਛੱਡ ਕੇ ਚਲੀ ਗਈ। ਮੈਂ ਪੂਰੀ ਤਰ੍ਹਾਂ ਇਕੱਲਾ ਹੋ ਗਿਆ ਸੀ। ਉਸ ਸਮੇਂ ਮੈਨੂੰ ਅਹਿਸਾਸ ਹੋਇਆ ਕਿ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ ਆਪਣੀ ਘਰਵਾਲੀ ਪ੍ਰਗਤੀ ਨੂੰ ਖੋਣਾ। ਮੈਂ ਉਸ ਤੋਂ ਬਿਨਾਂ ਬਿਲਕੁਲ ਅਧੂਰਾ ਹੋ ਗਿਆ ਸੀ। ਰਾਘਵ ਦੀ ਕਹਾਣੀ ਸੁਣ ਕੇ ਪ੍ਰਗਤੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਉਸ ਨੂੰ ਆਪਣੇ ਬੀਤੇ ਦਿਨ ਯਾਦ ਆ ਗਏ ਜਦ ਉਸਨੇ ਰਾਘਵ ਤੋਂ ਤਲਾਕ ਲਿਆ ਸੀ। ਇਹ ਦੇਖ ਕੇ ਉਸ ਨੂੰ ਬਹੁਤ ਦੁੱਖ ਹੋਇਆ ਕਿ ਰਾਘਵ ਦੀ ਜ਼ਿੰਦਗੀ 'ਚ ਇੰਨਾ ਕੁਝ ਬੁਰਾ ਹੋ ਚੁੱਕਿਆ ਸੀ। ਪ੍ਰਗਤੀ ਨੇ ਕਿਹਾ, ਰਾਘਵ, ਇਹ ਸਭ ਤੇਰੇ ਕਰਮਾਂ ਦਾ ਫਲ ਸੀ, ਪਰ ਮੈਂ ਤੈਨੂੰ ਦੋਸ਼ ਨਹੀਂ ਦਿੰਦੀ। ਤੂੰ ਆਪਣੀ ਗਲਤੀ ਮੰਨ ਲਈ, ਇਹ ਬਹੁਤ ਵੱਡੀ ਗੱਲ ਹੈ। ਥੋੜ੍ਹੀ ਦੇਰ ਬਾਅਦ ਪ੍ਰਗਤੀ ਨੇ ਪੁੱਛਿਆ ਕਿ ਤੂੰ ਮੇਰੇ ਨਾਲ ਫਿਰ ਤੋਂ ਵਿਆਹ ਕਰਵਾਏਂਗਾ? ਮੈਂ ਜਾਣਦੀ ਹਾਂ ਕਿ ਸਾਡੇ ਵਿੱਚ ਜੋ ਹੋਇਆ ਉਹ ਅਤੀਤ ਸੀ, ਪਰ ਮੈਂ ਚਾਹੁੰਦੀ ਹਾਂ ਕਿ ਅਸੀਂ ਇੱਕ ਨਵੀਂ ਸ਼ੁਰੂਆਤ ਫਿਰ ਤੋਂ ਕਰੀਏ। ਇਹ ਸੁਣ ਕੇ ਰਾਘਵ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਸਨੇ ਕਿਹਾ, ਪ੍ਰਗਤੀ, ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ, ਪਰ ਮੈਂ ਤੇਰੇ ਨਾਲ ਜੋ ਬੁਰਾ ਕੀਤਾ ਉਸ ਨੂੰ ਭੁਲਾ ਕੇ ਮੈਂ ਇਹ ਰਿਸ਼ਤਾ ਦੁਬਾਰਾ ਨਹੀਂ ਨਿਭਾ ਸਕਦਾ। ਮੈਂ ਆਪਣੀ ਗਲਤੀਆਂ ਦਾ ਪਛਤਾਵਾ ਕਰ ਰਿਹਾ ਹਾਂ ਤੇ ਇਹੀ ਮੇਰੀ ਸਜ਼ਾ ਹੈ। ਮੈਂ ਤੇਰੇ ਲਾਇਕ ਨਹੀਂ ਹਾਂ। ਰਾਘਵ ਵਾਰ-ਵਾਰ ਮਾਫੀ ਮੰਗਦੇ ਹੋਏ ਕਹਿੰਦਾ ਰਿਹਾ, ਕਾਸ਼ ਮੈਂ ਪਹਿਲਾਂ ਤੇਰੀ ਗੱਲ ਸਮਝੀ ਹੁੰਦੀ। ਜੇਕਰ ਉਸ ਸਮੇਂ ਮੈਨੂੰ ਇਹ ਅਹਿਸਾਸ ਹੁੰਦਾ ਤਾਂ ਅੱਜ ਮੇਰੀ ਇਹ ਹਾਲਤ ਨਾ ਹੁੰਦੀ। ਪ੍ਰਗਤੀ ਤੇ ਰਾਘਵ ਵਿੱਚ ਉਸ ਦਿਨ ਕੁੰਭ ਮੇਲੇ 'ਚ ਜੋ ਗੱਲਬਾਤ ਹੋਈ ਸੀ, ਉਸਨੇ ਦੋਵਾਂ ਦੇ ਦਿਲਾਂ ਨੂੰ ਛੂਹ ਲਿਆ ਸੀ। ਪ੍ਰਗਤੀ ਨੇ ਰਾਘਵ ਨੂੰ ਕਿਹਾ, ਤੂੰ ਤੇ ਮੈਂ ਦੋਨੋਂ ਹੀ ਆਪਣੀ ਜ਼ਿੰਦਗੀ 'ਚ ਬਹੁਤ ਕੁਝ ਗਵਾ ਚੁੱਕੇ ਹਾਂ। ਮੈਂ ਤੈਨੂੰ ਕਦੇ ਭੁਲਾਇਆ ਨਹੀਂ। ਤੂੰ ਆਪਣੇ ਮਾਪਿਆਂ ਨੂੰ ਖੋ ਦਿੱਤਾ ਹੈ ਤੇ ਮੈਂ ਆਪਣੇ ਮਾਪਿਆਂ ਦੀ ਇੱਜ਼ਤ ਕੀਤੀ। ਪਰ ਹੁਣ ਸਮਾਂ ਆ ਗਿਆ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਦੁਬਾਰਾ ਤੋਂ ਸ਼ੁਰੂ ਕਰੀਏ। ਕਿਉਂ ਨਾ ਅਸੀਂ ਇੱਕ ਨਵੀਂ ਸ਼ੁਰੂਆਤ ਕਰੀਏ ਤੇ ਇੱਕ ਵਾਰ ਫਿਰ ਤੋਂ ਇਕੱਠੇ ਰਹਿਣ ਦੀ ਕੋਸ਼ਿਸ਼ ਕਰੀਏ।
ਰਾਘਵ ਨੇ ਪ੍ਰਗਤੀ ਦੀ ਗੱਲ ਸੁਣੀ, ਪਰ ਉਸ ਦੀਆਂ ਅੱਖਾਂ 'ਚ ਪਛਤਾਵੇ ਦੇ ਹੰਝੂ ਸਨ। ਉਸਨੇ ਜਵਾਬ ਦਿੱਤਾ, ਮੈਂ ਤੇਰੇ ਲਾਇਕ ਨਹੀਂ ਹਾਂ। ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਹੈ। ਮੈਂ ਖੁਦ ਨੂੰ ਨਫ਼ਰਤ ਕਰਦਾ ਹਾਂ। ਪ੍ਰਗਤੀ ਨੇ ਕਿਹਾ, ਰਾਘਵ, ਪਿਆਰ ਵਿੱਚ ਗਲਤੀਆਂ ਹੁੰਦੀਆਂ ਹਨ, ਪਰ ਸੱਚਾ ਪਿਆਰ ਉਹੀ ਹੈ ਜੋ ਉਹਨਾਂ ਗਲਤੀਆਂ ਨੂੰ ਮਾਫ ਕਰ ਦੇਵੇ। ਮੈਂ ਤੈਨੂੰ ਮਾਫ ਕਰ ਦਿੱਤਾ ਹੈ। ਹੁਣ ਸਾਨੂੰ ਆਪਣੇ ਅਤੀਤ ਨੂੰ ਪਿੱਛੇ ਛੱਡ ਕੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਚਾਹੀਦੀ ਹੈ। ਤੂੰ ਇਹ ਸਾਧੂ ਦਾ ਭੇਸ ਛੱਡ ਦੇ ਤੇ ਆਪਣੀ ਜ਼ਿੰਦਗੀ ਨੂੰ ਸਹੀ ਦਿਸ਼ਾ 'ਚ ਲੈ ਆ। ਰਾਘਵ ਨੇ ਸਿਰ ਝੁਕਾ ਲਿਆ। ਉਹ ਹਾਲੇ ਵੀ ਖੁਦ ਨੂੰ ਮਾਫ ਨਹੀਂ ਕਰ ਪਾ ਰਿਹਾ ਸੀ। ਉਸਨੇ ਕਿਹਾ, ਪ੍ਰਗਤੀ, ਮੈਂ ਤੈਨੂੰ ਫਿਰ ਤੋਂ ਦੁਖੀ ਨਹੀਂ ਕਰਨਾ ਚਾਹੁੰਦਾ। ਮੈਂ ਇਹ ਵਿਆਹ ਨਹੀਂ ਕਰ ਸਕਦਾ। ਤੂੰ ਮੇਥੋਂ ਬਿਹਤਰ ਦੇ ਲਾਇਕ ਹੈ। ਪ੍ਰਗਤੀ ਨੇ ਲੰਬੀ ਸਾਹ ਲੈਂਦੇ ਹੋਏ ਕਿਹਾ, ਜੇਕਰ ਤੇਰੇ ਤੋਂ ਬਿਹਤਰ ਕੋਈ ਹੁੰਦਾ ਤਾਂ ਸ਼ਾਇਦ ਮੈਂ ਅੱਜ ਇੱਥੇ ਖੜ੍ਹੀ ਨਾ ਹੁੰਦੀ। ਮੈਂ ਹਾਲੇ ਵੀ ਤੈਨੂੰ ਪਿਆਰ ਕਰਦੀ ਹਾਂ, ਪਰ ਇਹ ਤੇਰਾ ਫੈਸਲਾ ਹੋਵੇਗਾ। ਰਾਘਵ ਨੇ ਪ੍ਰਗਤੀ ਨੂੰ ਗਲੇ ਲਾਇਆ ਤੇ ਕਿਹਾ, ਤੂੰ ਮੈਨੂੰ ਮਾਫ ਕੀਤਾ, ਇਹੀ ਮੇਰੇ ਲਈ ਕਾਫੀ ਹੈ, ਪਰ ਮੈਂ ਤੈਨੂੰ ਫਿਰ ਤੋਂ ਦੁੱਖ ਨਹੀਂ ਦੇਣਾ ਚਾਹੁੰਦਾ। ਇਹ ਕਹਿ ਕੇ ਰਾਘਵ ਉੱਥੋਂ ਚਲਾ ਗਿਆ। ਪ੍ਰਗਤੀ ਆਪਣੇ ਮਾਪਿਓ ਦੇ ਨਾਲ ਆਪਣੇ ਪਿੰਡ ਵਾਪਸ ਆ ਗਈ। ਉਸਨੇ ਸੋਚਿਆ ਕਿ ਰਾਘਵ ਸ਼ਾਇਦ ਹੁਣ ਕਦੇ ਉਸਦੀ ਜ਼ਿੰਦਗੀ 'ਚ ਵਾਪਸ ਨਹੀਂ ਆਵੇਗਾ। ਪਰ ਕੁਝ ਹਫ਼ਤਿਆਂ ਬਾਅਦ ਇੱਕ ਦਿਨ ਅਚਾਨਕ ਰਾਘਵ ਪ੍ਰਗਤੀ ਦੇ ਘਰ ਆਇਆ। ਉਹ ਕਾਫੀ ਬਦਲਿਆ ਹੋਇਆ ਲੱਗ ਰਿਹਾ ਸੀ। ਪ੍ਰਗਤੀ ਨੇ ਉਸ ਨੂੰ ਦੇਖਦੇ ਹੋਏ ਕਿਹਾ, ਤੂੰ ਇੱਥੇ ਕਿਵੇਂ ਆਇਆ? ਰਾਘਵ ਨੇ ਭਾਵੁਕ ਹੋ ਕੇ ਕਿਹਾ, ਮੈਂ ਬਹੁਤ ਸੋਚਿਆ ਤੇ ਮੈਨੂੰ ਅਹਿਸਾਸ ਹੋਇਆ ਕਿ ਤੂੰ ਸਹੀ ਕਿਹਾ ਸੀ। ਸਾਨੂੰ ਆਪਣੇ ਅਤੀਤ ਨੂੰ ਛੱਡ ਕੇ ਨਵੀਂ ਸ਼ੁਰੂਆਤ ਕਰਨੀ ਚਾਹੀਦੀ ਹੈ। ਜੇਕਰ ਤੂੰ ਹਲੇ ਵੀ ਮੇਰੇ ਤੇ ਭਰੋਸਾ ਕਰ ਸਕਦੀ ਹੈ ਤਾਂ ਮੈਂ ਤੇਰੇ ਨਾਲ ਆਪਣੀ ਜ਼ਿੰਦਗੀ ਦੁਬਾਰਾ ਵਸਾਉਣਾ ਚਾਹੁੰਦਾ ਹਾਂ। ਇਹ ਸੁਣਦੇ ਹੀ ਪ੍ਰਗਤੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੇ ਰਾਘਵ ਨੂੰ ਗਲੇ ਲਾ ਲਿਆ ਤੇ ਕਿਹਾ, ਮੈਂ ਤੈਨੂੰ ਬਹੁਤ ਪਹਿਲਾਂ ਮਾਫ ਕਰ ਦਿੱਤਾ ਸੀ। ਮੈਨੂੰ ਖੁਸ਼ੀ ਹੈ ਕਿ ਤੂੰ ਵਾਪਸ ਆ ਗਿਆ। ਪ੍ਰਗਤੀ ਤੇ ਰਾਘਵ ਨੇ ਪਿੰਡ ਦੇ ਇੱਕ ਛੋਟੇ ਜਿਹੇ ਮੰਦਰ 'ਚ ਜਾ ਕੇ ਫਿਰ ਤੋਂ ਵਿਆਹ ਕੀਤਾ। ਇਹ ਵਿਆਹ ਸਾਦਗੀ ਭਰਿਆ ਸੀ, ਪਰ ਉਹਨਾਂ ਦੇ ਮਾਪਿਆਂ ਤੇ ਪਿੰਡ ਦੇ ਲੋਕਾਂ ਲਈ ਇੱਕ ਵੱਡਾ ਜਸ਼ਨ ਸੀ। ਪਿੰਡ ਦੇ ਲੋਕਾਂ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ, ਤੁਸੀਂ ਦੋਵਾਂ ਨੇ ਜੋ ਪਿਆਰ ਤੇ ਸਮਝਦਾਰੀ ਦਿਖਾਈ ਹੈ, ਉਹ ਇੱਕ ਮਿਸਾਲ ਹੈ। ਪ੍ਰਗਤੀ ਤੇ ਰਾਘਵ ਨੇ ਆਪਣੇ ਰਿਸ਼ਤੇ ਨੂੰ ਇੱਕ ਨਵੀਂ ਦਿਸ਼ਾ ਦਿੱਤੀ। ਉਹਨਾਂ ਨੇ ਆਪਣੇ ਅਤੀਤ ਨੂੰ ਭੁਲਾ ਕੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ। ਉਹਨਾਂ ਨੇ ਸਾਬਿਤ ਕੀਤਾ ਕਿ ਸੱਚਾ ਪਿਆਰ ਹਰ ਮੁਸ਼ਕਲ ਨੂੰ ਪਾਰ ਕਰ ਸਕਦਾ ਹੈ ਤੇ ਮਾਫੀ 'ਚ ਇੱਕ ਨਵੀਂ ਸ਼ੁਰੂਆਤ ਦੀ ਤਾਕਤ ਹੁੰਦੀ ਹੈ। ਤਾਂ ਦੋਸਤੋ, ਇਸ ਕਹਾਣੀ ਤੋਂ ਸਿੱਖਣ ਵਾਲੀ ਗੱਲ ਇਹ ਹੈ ਕਿ ਮਾਤਾ ਪਿਤਾ ਦਾ ਸਨਮਾਨ ਸਭ ਤੋਂ ਵੱਡਾ ਧਰਮ ਹੈ ਤੇ ਇੱਕ ਔਰਤ ਕਿਵੇਂ ਘਰ ਨੂੰ ਜੋੜ ਸਕਦੀ ਹੈ। ਪ੍ਰਗਤੀ ਨੇ ਆਪਣੀ ਜ਼ਿੰਦਗੀ 'ਚ ਜੋ ਵੀ ਹਾਸਲ ਕੀਤਾ, ਉਸ ਵਿੱਚ ਉਸਦੇ ਮਾਪਿਓ ਦਾ ਆਸ਼ੀਰਵਾਦ ਤੇ ਸੰਸਕਾਰ ਸੀ। ਜੱਜ ਬਣਨ ਤੋਂ ਬਾਅਦ ਵੀ ਉਸਨੇ ਆਪਣੇ ਮਾਪਿਓ ਦਾ ਪਿਆਰ ਖਿਆਲ ਰੱਖਿਆ ਤੇ ਉਹਨਾਂ ਦੀ ਇੱਜ਼ਤ ਨੂੰ ਸਭ ਤੋਂ ਉੱਪਰ ਰੱਖਿਆ।
ਇਹ ਸਾਨੂੰ ਸਿਖਾਉਂਦਾ ਹੈ ਕਿ ਚਾਹੇ ਅਸੀਂ ਕਿੰਨੇ ਵੀ ਵੱਡੇ ਮੁਕਾਮ ਤੇ ਪਹੁੰਚ ਜਾਈਏ, ਆਪਣੇ ਮਾਪਿਓ ਦੀ ਇੱਜ਼ਤ ਤੇ ਉਹਨਾਂ ਦੀ ਸੇਵਾ ਕਰਨਾ ਸਾਡਾ ਸਭ ਤੋਂ ਵੱਡਾ ਫਰਜ਼ ਹੈ। ਸੱਚੇ ਪਿਆਰ 'ਚ ਤਿਆਗ ਤੇ ਮਾਫੀ ਜ਼ਰੂਰੀ ਹੈ। ਪ੍ਰਗਤੀ ਨੇ ਆਪਣੇ ਪਤੀ ਰਾਘਵ ਦੇ ਨਾਲ ਹੋਈਆਂ ਸਾਰੀਆਂ ਮੁਸ਼ਕਲਾਂ ਤੇ ਅਪਮਾਨਜਨਕ ਘਟਨਾਵਾਂ ਦੇ ਬਾਵਜੂਦ ਆਪਣੇ ਦਿਲ 'ਚ ਉਸਦੇ ਲਈ ਪਿਆਰ ਬਣਾਈ ਰੱਖਿਆ। ਉਸਨੇ ਮਾਫ ਕਰਨ ਦੀ ਸ਼ਕਤੀ ਦਿਖਾਉਂਦੇ ਹੋਏ ਆਪਣੇ ਰਿਸ਼ਤੇ ਨੂੰ ਇੱਕ ਹੋਰ ਮੌਕਾ ਦਿੱਤਾ। ਇਹ ਸਿਖਾਉਂਦਾ ਹੈ ਕਿ ਸੱਚਾ ਪਿਆਰ ਕਦੇ ਖਤਮ ਨਹੀਂ ਹੁੰਦਾ ਤੇ ਰਿਸ਼ਤਿਆਂ ਨੂੰ ਸੰਭਾਲਣ ਲਈ ਮਾਫੀ ਤੇ ਤਿਆਗ ਜ਼ਰੂਰੀ ਹੁੰਦੇ ਹਨ। ਪ੍ਰਗਤੀ ਨੇ ਆਪਣੀਆਂ ਤਕਲੀਫਾਂ ਨੂੰ ਪਿੱਛੇ ਛੱਡ ਕੇ ਅੱਗੇ ਵਧਣ ਦੀ ਹਿੰਮਤ ਦਿਖਾਈ। ਉਸਨੇ ਸਾਬਿਤ ਕੀਤਾ ਕਿ ਅਤੀਤ ਦੀਆਂ ਗਲਤੀਆਂ ਨੂੰ ਭੁਲਾ ਕੇ ਰਿਸ਼ਤਿਆਂ ਨੂੰ ਇੱਕ ਨਵੀਂ ਸ਼ੁਰੂਆਤ ਦਿੱਤੀ ਜਾ ਸਕਦੀ ਹੈ। ਜੱਜ ਬਣਨ ਤੋਂ ਬਾਅਦ ਪ੍ਰਗਤੀ ਚਾਹੁੰਦੀ ਤਾਂ ਕਿਸੇ ਉੱਚ ਪੱਧਰ ਦੇ ਵਿਅਕਤੀ ਨਾਲ ਵਿਆਹ ਕਰ ਸਕਦੀ ਸੀ, ਪਰ ਉਸਨੇ ਆਪਣੇ ਪਤੀ ਰਾਘਵ ਨੂੰ ਚੁਣਿਆ, ਜਿਸਨੇ ਆਪਣੀਆਂ ਗਲਤੀਆਂ ਨੂੰ ਸਵੀਕਾਰ ਕੀਤਾ ਤੇ ਉਸ ਨਾਲ ਸੱਚਾ ਪਿਆਰ ਕੀਤਾ। ਇਹ ਦਿਖਾਉਂਦਾ ਹੈ ਕਿ ਇਨਸਾਨ ਦੀ ਸੱਚਾਈ ਤੇ ਪਿਆਰ ਅਹੁਦੇ ਤੇ ਪ੍ਰਤਿਸ਼ਠਾ ਤੋਂ ਜ਼ਿਆਦਾ ਮਹੱਤਵਪੂਰਨ ਹਨ। ਪ੍ਰਗਤੀ ਨੇ ਸਮਾਜ ਦੇ ਤਾਨੇ ਤੇ ਆਲੋਚਨਾ ਦੀ ਪਰਵਾਹ ਕੀਤੇ ਬਿਨਾਂ ਆਪਣੇ ਦਿਲ ਤੇ ਆਤਮ ਸਨਮਾਨ ਦੀ ਸੁਣੀ। ਉਸਨੇ ਆਪਣੀ ਜ਼ਿੰਦਗੀ ਦੇ ਫੈਸਲੇ ਖੁਦ ਲਏ ਤੇ ਆਪਣੇ ਮਾਂ-ਪਿਓ ਦੀ ਇੱਜ਼ਤ ਬਚਾਈ। ਇਹ ਸਾਨੂੰ ਸਿਖਾਉਂਦਾ ਹੈ ਕਿ ਸਾਨੂੰ ਆਪਣੀ ਜ਼ਿੰਦਗੀ ਦੇ ਫੈਸਲੇ ਖੁਦ ਲੈਣੇ ਚਾਹੀਦੇ ਹਨ, ਬਿਨਾਂ ਸਮਾਜ ਦੀ ਨਕਾਰਾਤਮਕ ਸੋਚ ਦੀ ਪਰਵਾਹ ਕੀਤੇ। ਪ੍ਰਗਤੀ ਨੇ ਰਾਘਵ ਨੂੰ ਮਾਫ ਕਰ ਦਿੱਤਾ, ਭਲੇ ਹੀ ਉਸਨੇ ਅਤੀਤ 'ਚ ਉਸਨੂੰ ਤਕਲੀਫ ਦਿੱਤੀ ਸੀ। ਮਾਫ ਕਰਨ ਦੀ ਤਾਕਤ ਨੇ ਉਹਨਾਂ ਦੇ ਰਿਸ਼ਤੇ ਨੂੰ ਇੱਕ ਹੋਰ ਮੌਕਾ ਦਿੱਤਾ। ਉਹ ਦਿਖਾਉਂਦਾ ਹੈ ਕਿ ਮਾਫੀ 'ਚ ਬਹੁਤ ਵੱਡੀ ਤਾਕਤ ਹੁੰਦੀ ਹੈ, ਜੋ ਰਿਸ਼ਤੇ ਨੂੰ ਫਿਰ ਤੋਂ ਜੋੜ ਸਕਦੀ ਹੈ। ਪ੍ਰਗਤੀ ਨੇ ਆਪਣੀ ਸਫਲਤਾ ਨਾਲ ਨਾ ਸਿਰਫ ਆਪਣੇ ਮਾਪਿਓ ਦਾ ਨਾਮ ਰੋਸ਼ਨ ਕੀਤਾ, ਬਲਕਿ ਉਹਨਾਂ ਲੋਕਾਂ ਦੀ ਸੋਚ ਨੂੰ ਵੀ ਬਦਲ ਦਿੱਤਾ ਜੋ ਤਲਾਕਸ਼ੁਦਾ ਔਰਤਾਂ ਨੂੰ ਘੱਟ ਸਮਝਦੇ ਹਨ। ਉਸਨੇ ਸਮਾਜ ਦੇ ਲਈ ਇੱਕ ਮਿਸਾਲ ਪੇਸ਼ ਕੀਤੀ ਕਿ ਔਰਤਾਂ ਕਿਸੇ ਵੀ ਹਾਲਤ ਵਿੱਚ ਆਪਣੀ ਮੰਜ਼ਿਲ ਪਾ ਸਕਦੀਆਂ ਹਨ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਜ਼ਿੰਦਗੀ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਤੋਂ ਬਾਅਦ ਵੀ ਜੇਕਰ ਅਸੀਂ ਸੱਚਾ ਪਿਆਰ ਤੇ ਆਪਣੇ ਆਦਰਸ਼ਾਂ ਤੇ ਟਿਕੇ ਰਹਿੰਦੇ ਹਾਂ, ਤਾਂ ਹਰ ਮੁਸ਼ਕਲ ਨੂੰ ਪਾਰ ਕੀਤਾ ਜਾ ਸਕਦਾ ਹੈ। ਮਾਫੀ, ਤਿਆਗ ਤੇ ਪਰਿਵਾਰ ਦੀ ਅਹਿਮੀਅਤ ਨੂੰ ਸਮਝ ਕੇ ਅਸੀਂ ਆਪਣੇ ਰਿਸ਼ਤੇ ਨੂੰ ਮਜ਼ਬੂਤ ਬਣਾ ਸਕਦੇ ਹਾਂ। ਪਿਆਰ 'ਚ ਗਲਤੀ ਹੋਣਾ ਸੁਭਾਵਿਕ ਹੈ, ਪਰ ਮਾਫੀ ਤੇ ਸਮਝਦਾਰੀ ਨਾਲ ਰਿਸ਼ਤੇ ਨੂੰ ਸੰਭਾਲਿਆ ਜਾ ਸਕਦਾ ਹੈ।
ਦੋਸਤੋ, ਕੀ ਪ੍ਰਗਤੀ ਨੇ ਰਾਘਵ ਨੂੰ ਮਾਫ ਕਰਕੇ ਤੇ ਦੁਬਾਰਾ ਉਸ ਨਾਲ ਵਿਆਹ ਕਰਕੇ ਸਹੀ ਕੀਤਾ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।